ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਹਾਜ਼ਰ ਹਾਂ ਹਰਜੀਤ ਕੌਰ ਦੁਆਰਾ ਲਿਖਿਆ ਗਿਆ ਨਾਵਲ ਸਾਡਾ ਸਮਾਜ ਇਜਾਜ਼ਤ ਨਹੀਂ ਦਿੰਦਾ ਦਾ ਭਾਗ 20ਵਾਂ ਲੈ ਕੇ। ਆਓ ਸ਼ੁਰੂ ਕਰੀਏ। ਉਮੀਦ ਹੈ ਤੁਹਾਨੂੰ ਅੱਜ ਦਾ ਇਹ ਭਾਗ ਵਧੀਆ ਲੱਗੇਗਾ। ਸੋਨੂ ਅੰਦਰ ਜਾ ਕੇ ਰੇਨੂ ਨੂੰ ਪੁੱਛਦਾ ਹੈ ਤਾਂ ਉਹ ਕਹਿੰਦੀ, ਮੈਨੂੰ ਨਹੀਂ ਪਤਾ, ਮੈਂ ਤਾਂ ਅੰਦਰ ਹੀ ਪਈ ਸੀ। ਸੋਨੂ ਬਾਹਰ ਆ ਕੇ ਕਹਿੰਦਾ ਹੈ ਕਿ ਮੰਮੀ ਕਹਿੰਦੀ ਮੈਨੂੰ ਨਹੀਂ ਪਤਾ। ਪਰ ਕੀਰਤ ਸੋਚਦੀ ਆ ਕਿ ਸ਼ੀਲਾ ਆਂਟੀ ਵੀ ਆਪਣੇ ਘਰ ਗਈ ਹੋਈ ਸੀ, ਵਿਮੀ ਦੀਦੀ ਨੂੰ ਜ਼ਰੂਰ ਮੰਮੀ ਨੇ ਹੀ ਕੁਝ ਕਿਹਾ ਹੋਣਾ ਹੈ, ਉਹ ਤਾਂ ਹੀ ਚਲੀ ਗਈ ਹੋਣੀ ਹੈ। ਬਲਰਾਜ ਕਹਿੰਦਾ ਕਿ ਸ਼ਾਮ ਹੋ ਗਈ ਆ, ਹੁਣੇ ਰਾਤ ਹੋ ਜਾਣੀ ਆ, ਵਿਮੀ ਨੂੰ ਕਿੱਥੇ ਲੱਭਾਂਗੇ? ਸੋਨੂ ਬਲਰਾਜ ਨੂੰ ਕਹਿੰਦਾ ਕਿ ਸਾਨੂੰ ਪੁਲਿਸ ਕੋਲ ਰਿਪੋਰਟ ਲਿਖਵਾ ਦਿੰਦੇ ਆ, ਪੁਲਿਸ ਭਾਬੀ ਨੂੰ ਲੱਭ ਲਵੇਗੀ। ਵਿਪਨ ਵੀ ਕਹਿੰਦਾ ਹੈ ਕਿ ਸਾਨੂੰ ਜਲਦੀ ਪੁਲਿਸ ਰਿਪੋਰਟ ਕਰਨੀ ਚਾਹੀਦੀ ਆ। ਕੀਰਤ ਕਹਿੰਦੀ ਹੈ ਕਿ ਮੈਂ ਵੀਰੇ ਨੂੰ ਫੋਨ ਕਰਦੀ ਆ, ਉਹ ਪੁਲਿਸ ਨੂੰ ਕਹੇਗਾ ਤਾਂ ਛੇਤੀ ਕਾਰਵਾਈ ਕਰਨਗੇ। ਉਹ ਰੋਹਨ ਨੂੰ ਫੋਨ ਕਰਦੀ ਹੈ ਤਾਂ ਰੋਹਨ ਦਾ ਫੋਨ ਬੰਦ ਆਉਂਦਾ ਹੈ। ਕੀਰਤ ਆਪਣੇ ਮੰਮੀ ਪਾਪਾ ਨੂੰ ਫੋਨ ਕਰਕੇ ਰੋਹਨ ਬਾਰੇ ਪੁੱਛਦੀ ਆ ਤਾਂ ਉਹ ਕਹਿੰਦੇ ਅਜੇ ਉਹ ਘਰ ਨਹੀਂ ਆਇਆ। ਕੀਰਤ ਕਹਿੰਦੀ ਹੈ ਕਿ ਮੰਮੀ, ਵੀਰੇ ਦਾ ਫੋਨ ਬੰਦ ਆ ਰਿਹਾ ਹੈ, ਪਤਾ ਨਹੀਂ ਕੀ ਗੱਲ ਆ। ਸੁਸ਼ਮਾ, ਰੋਹਨ ਦਾ ਫੋਨ ਕਿਉਂ ਬੰਦ ਆ ਰਿਹਾ ਹੈ? ਸਭ ਠੀਕ ਹੋਵੇ, ਉਹ ਤਾਂ ਸ਼ਿਵਾਨੀ ਨਾਲ ਗਿਆ ਸੀ, ਤੂੰ ਸ਼ਿਵਾਨੀ ਦੇ ਫੋਨ ਤੇ ਗੱਲ ਕਰਕੇ ਵੇਖ ਲੈ, ਕੀ ਪਤਾ ਰੋਹਨ ਦਾ ਫੋਨ ਬੰਦ ਹੋ ਗਿਆ ਹੋਵੇ। ਕੀਰਤ ਸ਼ਿਵਾਨੀ ਦੇ ਫੋਨ ਤੇ ਫੋਨ ਕਰਦੀ ਆ ਤਾਂ ਸ਼ਿਵਾਨੀ ਕਹਿੰਦੀ ਆ ਕਿ ਰੋਹਨ ਮੈਨੂੰ ਘਰ ਛੱਡ ਕੇ ਚਲਾ ਗਿਆ ਸੀ, ਉਸ ਨੂੰ ਇੱਥੋਂ ਗਿਆ ਲਗਭਗ ਅੱਧਾ ਘੰਟਾ ਹੋ ਗਿਆ ਹੈ। ਸ਼ਿਵਾਨੀ ਕੀਰਤ ਨੂੰ ਕਹਿੰਦੀ ਆ ਕਿ ਦੀਦੀ, ਤੁਸੀਂ ਕਿਉਂ ਪੁੱਛ ਰਹੇ ਹੋ? ਕੀਰਤ ਕਹਿੰਦੀ ਹੈ ਕਿ ਵੀਰੇ ਦਾ ਫੋਨ ਬੰਦ ਆ ਰਿਹਾ ਸੀ ਤੇ ਉਹ ਅਜੇ ਤੱਕ ਘਰ ਵੀ ਨਹੀਂ ਪਹੁੰਚਿਆ, ਇਸ ਕਰਕੇ ਪੁੱਛ ਰਹੀ ਸੀ। ਸ਼ਿਵਾਨੀ, ਉਦੋਂ ਤਾਂ ਰੋਹਨ ਦਾ ਫੋਨ ਚੱਲਦਾ ਸੀ, ਤੁਸੀਂ ਫਿਕਰ ਨਾ ਕਰੋ, ਉਹ ਕਿਤੇ ਕੰਮ ਚਲੇ ਗਏ ਹੋਣਗੇ, ਫੋਨ ਤਾਂ ਚਾਰਜਰ ਖਤਮ ਹੋਣ ਕਰਕੇ ਬੰਦ ਹੋ ਜਾਂਦਾ ਹੈ। ਸ਼ਿਵਾਨੀ ਨੂੰ ਫੋਨ ਕਰਨ ਤੋਂ ਬਾਅਦ ਕੀਰਤ ਆਪਣੀ ਮੰਮੀ ਨੂੰ ਦੱਸਦੀ ਆ ਤਾਂ ਸੁਸ਼ਮਾ ਦੇ ਮਨ ਵਿੱਚ ਖਿਆਲ ਆਉਂਦਾ ਹੈ ਕਿ ਵਿਮੀ ਵੀ ਘਰੋਂ ਚਲੀ ਗਈ ਆ ਤੇ ਰੋਹਨ ਵੀ ਘਰ ਨਹੀਂ ਆਇਆ। ਉਹ ਕੀਰਤ ਨੂੰ ਕਹਿੰਦੀ ਆ ਕਿ ਕਿਤੇ ਰੋਹਨ ਤਾਂ ਵਿਮੀ ਨੂੰ ਲੈ ਕੇ ਕਿਤੇ ਚਲਾ ਗਿਆ ਹੋਵੇ। ਕੀਰਤ ਕਹਿੰਦੀ ਆ ਕਿ ਮੰਮੀ, ਵੀਰਾ ਇਸ ਤਰ੍ਹਾਂ ਨਹੀਂ ਕਰਦਾ, ਉਹ ਜੋ ਕਹਿੰਦਾ ਹੈ ਉਹੀ ਕਰਦਾ ਹੈ। ਜੇ ਉਸਨੇ ਵਿਮੀ ਨੂੰ ਲੈ ਕੇ ਜਾਣਾ ਹੁੰਦਾ ਤਾਂ ਉਹ ਵਿਆਹ ਲਈ ਹਾਂ ਹੀ ਨਾ ਕਰਦਾ, ਕਿਸੇ ਕੰਮ ਚਲਾ ਗਿਆ ਹੋਵੇਗਾ। ਵਿਪਨ ਤੇ ਸੋਨੂ ਪੁਲਿਸ ਰਿਪੋਰਟ ਕਰਨ ਲਈ ਜਾਣ ਲੱਗੇ ਤਾਂ ਬਲਰਾਜ ਕਹਿੰਦਾ ਆ ਕਿ ਜੇ ਥਾਣੇ ਰਿਪੋਰਟ ਲਿਖਵਾਈ ਕਿ ਮੇਰੀ ਨੂੰਹ ਕਿਤੇ ਚਲੀ ਗਈ ਆ ਤਾਂ ਮੇਰੀ ਬਹੁਤ ਬਦਨਾਮੀ ਹੋਵੇਗੀ, ਇਸ ਕਰਕੇ ਆਪਾਂ ਆਪ ਹੀ ਵਿਮੀ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਹਾਂ, ਇੱਥੇ ਹੀ ਕਿਤੇ ਹੋਵੇਗੀ, ਉਸ ਵਿਚਾਰੀ ਨੇ ਇਕੱਲੇ ਕਿੱਥੇ ਜਾਣਾ ਆ। ਵਿਪਨ, ਅੰਕਲ, ਜੇ ਵਿਮੀ ਨੂੰ ਕੁਝ ਹੋ ਗਿਆ ਤਾਂ ਉਸ ਦਾ ਕੌਣ ਜ਼ਿੰਮੇਵਾਰ ਹੋਵੇਗਾ? ਤੁਸੀਂ ਆਪਣੀ ਇੱਜ਼ਤ ਵੇਖੀ ਜਾਓ, ਉਸ ਦੀ ਤੁਹਾਨੂੰ ਕੋਈ ਪਰਵਾਹ ਨਹੀਂ, ਪਹਿਲਾਂ ਹੀ ਤੁਸੀਂ ਉਸ ਦੀ ਜ਼ਿੰਦਗੀ ਨਰਕ ਬਣਾ ਕੇ ਰੱਖੀ ਹੋਈ ਸੀ।
ਬਲਰਾਜ, ਪੁੱਤਰ, ਮੈਂ ਤਾਂ ਹਮੇਸ਼ਾ ਉਸ ਨੂੰ ਆਪਣੀ ਧੀ ਸਮਝਿਆ ਹੈ। ਮੈਂ ਤਾਂ ਇਹ ਸੋਚਦਾ ਹਾਂ ਕਿ ਖਾਮਖਾ ਮੇਰੀ ਤੇ ਮੇਰੀ ਧੀ ਦੀ ਬਦਨਾਮੀ ਨਾ ਹੋਵੇ। ਕੀ ਪਤਾ ਕਿਤੇ ਇੱਥੇ ਹੀ ਹੋਵੇ ਤੇ ਵਾਪਸ ਆ ਜਾਵੇ। ਕੀਰਤ, ਪਾਪਾ ਜੀ, ਜੇ ਪੁਲਿਸ ਕੰਪਲੇਨ ਕਰਨਾ ਚਾਹੁੰਦੇ ਹੋ ਤਾਂ ਉਹ ਜੋ ਅੰਦਰ ਬੈਠੀ ਆ ਉਸ ਦੀ ਕਰੋ। ਮੈਂ ਪੂਰੇ ਯਕੀਨ ਨਾਲ ਕਹਿੰਦੀ ਆ ਕਿ ਵਿਮੀ ਦੀਦੀ ਨੂੰ ਘਰ ਇਕੱਲਾ ਵੇਖ ਕੇ ਇਸਨੇ ਹੀ ਕੁਝ ਕੀਤਾ ਹੈ ਤੇ ਪੁਲਿਸ ਤੋਂ ਬਿਨਾਂ ਇਸਨੇ ਮੰਨਣਾ ਵੀ ਨਹੀਂ। ਸੋਨੂ, ਕੀਰਤ, ਕੁਝ ਸੋਚ ਸਮਝ ਕੇ ਬੋਲ, ਮੰਮੀ ਨੇ ਭਾਬੀ ਨੂੰ ਘਰੋਂ ਤਾਂ ਨਹੀਂ ਕੱਢਿਆ? ਬਲਰਾਜ, ਕੀਰਤ ਸਹੀ ਕਹਿ ਰਹੀ ਆ, ਹੋ ਸਕਦਾ ਹੈ ਕਿ ਇਸਨੇ ਹੀ ਵਿਮੀ ਨੂੰ ਕੁਝ ਕਿਹਾ ਹੋਵੇ ਜਿਸ ਕਰਕੇ ਉਹ ਘਰੋਂ ਚਲੀ ਗਈ ਹੋਵੇ। ਉਹ ਅੰਦਰ ਜਾ ਕੇ ਰੇਨੂ ਨੂੰ ਕਹਿੰਦਾ ਹੈ ਕਿ ਆਪਣੇ ਆਪ ਦੱਸ ਦੇ ਵਿਮੀ ਕਿੱਥੇ ਆ, ਨਹੀਂ ਤਾਂ ਮੈਂ ਤੇਰੀ ਪੁਲਿਸ ਕੋਲ ਰਿਪੋਰਟ ਕਰਨ ਲੱਗਾ ਹਾਂ ਕਿ ਇਸਨੇ ਹੀ ਵਿਮੀ ਨਾਲ ਕੁਝ ਕੀਤਾ ਆ। ਰੇਨੂ ਕਹਿੰਦੀ ਆ ਕਿ ਮੈਨੂੰ ਕੀ ਪਤਾ, ਮੈਂ ਤਾਂ ਅੰਦਰ ਸੁੱਤੀ ਹੋਈ ਸੀ, ਉਹਦਾ ਕੀ ਪਤਾ ਆ, ਮੌਕਾ ਵੇਖ ਕਿਸੇ ਨਾਲ ਭੱਜ ਗਈ ਹੋਵੇ। ਬਲਰਾਜ ਨੂੰ ਇਹ ਗੱਲ ਸੁਣ ਕੇ ਬਹੁਤ ਗੁੱਸਾ ਆਉਂਦਾ ਹੈ ਤੇ ਉਹ ਤਿੰਨ ਚਾਰ ਚਪੇੜਾਂ ਰੇਨੂ ਦੇ ਮੂੰਹ ਤੇ ਮਾਰਦਾ ਹੈ। ਥੱਪੜ ਮਾਰਨ ਦੀ ਆਵਾਜ਼ ਸੁਣ ਕੇ ਸੋਨੂ ਤੇ ਕੀਰਤ ਤੇ ਵਿਪਨ ਵੀ ਅੰਦਰ ਆ ਜਾਂਦੇ ਹਨ। ਸੋਨੂ ਬਲਰਾਜ ਨੂੰ ਕਹਿੰਦਾ ਹੈ ਕਿ ਪਾਪਾ, ਤੁਸੀਂ ਮੰਮੀ ਤੇ ਹੱਥ ਚੁੱਕਿਆ ਹੈ? ਬਲਰਾਜ ਰੋਂਦਾ ਹੋਇਆ ਕਹਿੰਦਾ ਆ ਕਿ ਜੇ ਮੈਂ ਇਹ ਹੱਥ ਪਹਿਲਾਂ ਚੁੱਕਿਆ ਹੁੰਦਾ ਤਾਂ ਸ਼ਾਇਦ ਅੱਜ ਇਹ ਦਿਨ ਨਾ ਵੇਖਣੇ ਪੈਂਦੇ। ਪਰ ਰੇਨੂ ਤੇ ਕਿਸੇ ਗੱਲ ਦਾ ਕੋਈ ਅਸਰ ਨਹੀਂ ਸੀ। ਬਲਰਾਜ ਵਿਪਨ ਨੂੰ ਕਹਿੰਦਾ ਹੈ ਕਿ ਤੁਸੀਂ ਇਸ ਦੇ ਖਿਲਾਫ ਰਿਪੋਰਟ ਲਿਖਵਾਓ ਕਿ ਇਸ ਨੇ ਵੀ ਵਿਮੀ ਨੂੰ ਪਤਾ ਨਹੀਂ ਕਿੱਥੇ ਗਾਇਬ ਕਰ ਦਿੱਤਾ ਹੈ। ਵਿਪਨ ਤੇ ਸੋਨੂ ਪੁਲਿਸ ਥਾਣੇ ਜਾ ਕੇ ਵਿਮੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਵਾ ਕੇ ਆਪ ਹੀ ਉਸ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਹਨ। ਉਧਰ ਕੀਰਤ ਤੇ ਉਸਦੇ ਮੰਮੀ ਪਾਪਾ ਰੋਹਨ ਲਈ ਪਰੇਸ਼ਾਨ ਹੋ ਰਹੇ ਸਨ ਕਿ ਉਸ ਦਾ ਫੋਨ ਕਿਉਂ ਬੰਦ ਆ ਰਿਹਾ ਹੈ ਤੇ ਉਹ ਅਜੇ ਤੱਕ ਘਰ ਵੀ ਨਹੀਂ ਪਹੁੰਚਿਆ। ਸੁਸ਼ਮਾ ਤਾਂ ਘੜੀ ਮੁੜੀ ਕੀਰਤ ਨੂੰ ਫੋਨ ਕਰਕੇ ਕਹਿੰਦੀ ਆ ਕਿ ਮੈਨੂੰ ਤਾਂ ਲੱਗਦਾ ਆ ਰੋਹਨ ਹੀ ਵਿਮੀ ਨੂੰ ਲੈ ਕੇ ਚਲਾ ਗਿਆ ਆ। ਕੀਰਤ ਕਹਿੰਦੀ ਹੈ ਕਿ ਮੰਮੀ, ਵੀਰੇ ਤੇ ਵਿਸ਼ਵਾਸ ਕਰੋ, ਉਹ ਕਦੇ ਵੀ ਕੋਈ ਗਲਤ ਕੰਮ ਨਹੀਂ ਕਰ ਸਕਦਾ। ਮੈਨੂੰ ਤਾਂ ਉਸ ਤੇ ਫਿਕਰ ਹੋ ਰਹੀ ਆ, ਪਤਾ ਨਹੀਂ ਇੰਨੀ ਦੇਰ ਕਿਉਂ ਲਾ ਦਿੱਤੀ। ਵਿਮੀ ਨੂੰ ਦੋਵਾਂ ਪਤੀ ਪਤਨੀ ਨੇ ਰੋਟੀ ਖਵਾਈ ਤਾਂ ਉਸਦੇ ਸਰੀਰ ਵਿੱਚ ਜਾਨ ਆਈ। ਬੱਚੀ ਨੂੰ ਸੁਰਜੀਤ ਨੇ ਚੁੱਕ ਲਿਆ ਤੇ ਉਸ ਨੂੰ ਕਹਿੰਦੀ ਆ ਕਿ ਧੀਏ, ਕੱਪੜਿਆਂ ਤੇ ਸ਼ਕਲ ਤੋਂ ਤਾਂ ਤੂੰ ਕਿਸੇ ਚੰਗੇ ਘਰ ਦੀ ਲੱਗਦੀ ਆ, ਪਰ ਨਿੱਕੇ ਬੱਚੇ ਨਾਲ ਇਸ ਹਾਲਤ ਵਿੱਚ ਕਿਉਂ ਹੈ? ਆਂਟੀ ਜੀ, ਹੈ ਤਾਂ ਚੰਗੇ ਘਰਾਂ ਦੀ ਨੂੰਹ ਧੀ ਹਾਂ, ਪਰ ਮੇਰੀ ਕਿਸਮਤ ਹੀ ਮਾੜੀ ਆ, ਤਾਂ ਦੋਸ਼ ਕਿਸ ਨੂੰ ਦੇਵਾਂ? ਧੀਏ, ਚੰਗੇ ਘਰਾਂ ਦੇ ਲੋਕ ਆਪਣੀ ਨੂੰਹ ਧੀ ਨੂੰ ਇਸ ਤਰ੍ਹਾਂ ਧੱਕੇ ਖਾਣ ਲਈ ਤਾਂ ਨਹੀਂ ਛੱਡਦੇ। ਉਹ ਆਦਮੀ ਵਿਮੀ ਨੂੰ ਕਹਿਣ ਲੱਗਾ।
ਅੰਕਲ ਜੀ ਪਲੀਜ਼, ਅਜੇ ਮੇਰੇ ਤੋਂ ਕੁਝ ਨਾ ਪੁੱਛੋ, ਮੇਰੇ ਤੋਂ ਕੁਝ ਨਹੀਂ ਦੱਸਿਆ ਜਾਣਾ। ਸੁਰਜੀਤ, ਚੱਲ ਧੀਏ ਤੂੰ ਆਰਾਮ ਕਰ ਲੈ, ਤੂੰ ਬਹੁਤ ਥੱਕੀ ਹੋਈ ਲੱਗ ਰਹੀ ਆ, ਵੱਛੀ ਨੂੰ ਮੈਂ ਚੁੱਕ ਲਵਾਂਗੀ। ਧੀ ਆ ਕਿ ਪੁੱਤਰ? ਆਂਟੀ ਜੀ, ਪੁੱਤਰਾਂ ਨੂੰ ਕੋਈ ਨਹੀਂ ਸੁੱਟਦਾ, ਧੀਏ ਤਾਂ ਹੀ ਧੱਕੇ ਖਾਂਦੀ ਫਿਰਦੀ ਆ। ਸੁਰਜੀਤ, ਹਾਏ ਹਾਏ, ਕਿਹੋ ਜਿਹੇ ਲੋਕ ਨੇ, ਅਸੀਂ ਤਾਂ ਸਾਰੀ ਉਮਰ ਇੱਕ ਧੀ ਲਈ ਵੀ ਤਰਸਦੇ ਰਹੇ ਹਾਂ, ਸਾਡੀ ਰੱਬ ਨੇ ਸੁਣੀ ਨਾ, ਜਿਨ੍ਹਾਂ ਨੂੰ ਦਿੰਦਾ ਹੈ ਉਹ ਧੱਕੇ ਮਾਰਦੇ ਹਨ। ਚੱਲ ਧੀਏ ਤੂੰ ਪੈ ਜਾ। ਸੁਰਜੀਤ ਨੇ ਵਿਮੀ ਦੇ ਸਿਰ ਤੇ ਹੱਥ ਰੱਖਿਆ ਤਾਂ ਉਸ ਨੂੰ ਮਾਂ ਵਰਗਾ ਅਹਿਸਾਸ ਹੋਇਆ। ਇਸ ਤਰ੍ਹਾਂ ਪਿਆਰ ਨਾਲ ਤਾਂ ਸ਼ਾਇਦ ਕਦੇ ਉਸ ਦੀ ਮਾਂ ਨੇ ਵੀ ਉਹਦੇ ਸਿਰ ਤੇ ਹੱਥ ਨਹੀਂ ਰੱਖਿਆ ਸੀ। ਉਸ ਦਾ ਦਿਲ ਕੀਤਾ ਕਿ ਉਹ ਕਹੇ, ਮਾਂ ਮੇਰੇ ਸਿਰ ਤੋਂ ਹੱਥ ਚੁੱਕੀ ਨਾ। ਬੜੀ ਦੇਰ ਬਾਅਦ ਕਿਸੇ ਨੇ ਪਿਆਰ ਨਾਲ ਸਿਰ ਤੇ ਹੱਥ ਰੱਖਿਆ ਹੈ। ਪਾਪਾ ਕਦੇ-ਕਦੇ ਪਿਆਰ ਨਾਲ ਇਸ ਤਰ੍ਹਾਂ ਸਿਰ ਤੇ ਹੱਥ ਰੱਖ ਕੇ ਕਹਿੰਦੇ ਹੁੰਦੇ ਸੀ, ਵਿਮੇ ਤੂੰ ਤਾਂ ਮੇਰਾ ਪੁੱਤਰ ਆ। ਤੇ ਵਿਮੇ ਨੂੰ ਸੋਚਦੀ ਹੋਈ ਨੂੰ ਨੀਂਦ ਆ ਗਈ। ਉਹ ਦੋਵੇਂ ਬੱਚੀ ਨੂੰ ਲੈ ਕੇ ਬਾਹਰ ਆ ਗਏ ਤਾਂ ਜੋ ਬੱਚੀ ਦੇ ਰੋਣ ਨਾਲ ਵਿਮੇ ਦੀ ਨੀਂਦ ਨਾ ਖਰਾਬ ਹੋਵੇ। ਸੁਰਜੀਤ ਸੰਪੂਰਨ ਸਿੰਘ ਨੂੰ ਕਹਿੰਦੀ ਆ ਕਿ ਬੱਚੀ ਗਰਮੀ ਨਾਲ ਬੌਂਦਲੀ ਪਈ ਆ, ਮੈਂ ਇਸ ਨੂੰ ਨਹਾ ਦਿੰਨੀ ਆ, ਪਰ ਇਸ ਦੇ ਪਾਉਣ ਨੂੰ ਤਾਂ ਹੋਰ ਕੱਪੜੇ ਵੀ ਨਹੀਂ ਆ, ਤੁਸੀਂ ਬਾਜ਼ਾਰ ਜਾ ਕੇ ਇਸ ਲਈ ਦੋ ਸੂਟ ਲਿਆ ਦਿਓ। ਹਾਂ, ਮੈਂ ਲੈ ਆਉਂਦਾ ਆ। ਤੇ ਉਹ ਸਕੂਟਰ ਤੇ ਬੱਚੀ ਦੇ ਕੱਪੜੇ ਲੈਣ ਚਲਾ ਗਿਆ। ਉਹ ਚਾਰ ਸੂਟ ਬੱਚੀ ਦੇ, ਤੌਲੀਆ ਤੇ ਦੋ ਰੈਡੀਮੇਡ ਸੂਟ ਵਿਮੀ ਲਈ ਲੈ ਆਇਆ। ਘਰ ਆਇਆ ਤਾਂ ਸੁਰਜੀਤ ਨੇ ਬੱਚੀ ਨੂੰ ਨਹਾ ਕੇ ਨਵੇਂ ਕੱਪੜੇ ਪਾ ਦਿੱਤੇ ਤੇ ਫਿਰ ਉਸ ਨੂੰ ਕੌਲੀ ਵਿੱਚ ਦੁੱਧ ਪਾ ਕੇ ਚਮਚ ਨਾਲ ਪਿਆਇਆ। ਭੁੱਖੀ ਹੋਣ ਕਰਕੇ ਬੱਚੀ ਫਟਾਫਟ ਦੁੱਧ ਪੀਣ ਲੱਗੀ। ਘੰਟੇ ਕੁ ਬਾਅਦ ਵਿਮੀ ਨੂੰ ਜਾਗ ਆਈ ਤਾਂ ਉਹ ਉੱਠ ਕੇ ਬਾਹਰ ਆਈ ਤਾਂ ਉਸਨੇ ਵੇਖਿਆ ਕਿ ਉਹ ਦੋਵੇਂ ਗੁੱਡੀਆਂ ਨਾਲ ਗੱਲਾਂ ਕਰ ਰਹੀ ਸੀ ਤੇ ਉਹ ਵੀ ਉਹਨਾਂ ਨਾਲ ਖੁਸ਼ ਹੋ ਰਹੀ ਸੀ। ਇਹ ਵੇਖ ਵਿਮੀ ਬਹੁਤ ਖੁਸ਼ ਹੋਈ ਤੇ ਉਹਨਾਂ ਕੋਲ ਆ ਕੇ ਬੈਠ ਗਈ ਤੇ ਗੁੜੀਆ ਦੇ ਨਵੇਂ ਕੱਪੜੇ ਪਾਏ ਵੇਖ ਕੇ ਕਹਿੰਦੀ, ਆਂਟੀ ਤੁਸੀਂ ਇਸ ਦੇ ਨਵੇਂ ਕੱਪੜੇ ਵੀ ਲੈ ਆਏ? ਸੁਰਜੀਤ ਕਹਿੰਦੀ, ਤੇਰੇ ਪਾਪਾ ਤੇਰੇ ਲਈ ਵੀ ਲੈ ਕੇ ਆਏ ਆ, ਤੂੰ ਸਾਨੂੰ ਆਂਟੀ ਅੰਕਲ ਨਹੀਂ ਮੰਮੀ ਪਾਪਾ ਕਿਹਾ ਕਰ। ਤੇਰਾ ਤੇ ਬੱਚੀ ਦਾ ਨਾਂ ਕੀ ਆ ਪੁੱਤਰ? ਸੰਪੂਰਨ ਸਿੰਘ ਵਿਮੀ ਦੇ ਸਿਰ ਤੇ ਪਿਆਰ ਨਾਲ ਹੱਥ ਰੱਖਦਾ ਹੋਇਆ ਪੁੱਛਦਾ ਹੈ। ਮੇਰਾ ਨਾਂ ਵਿਮੀ ਆ ਤੇ ਬੱਚੀ ਦਾ ਨਾਂ ਅਨਾਮਿਕਾ ਹੈ। ਤੂੰ ਬੇਟਾ ਹਿੰਦੂ ਪਰਿਵਾਰ ਦੀ ਬੱਚੀ ਆ? ਜਦੋਂ ਸੰਪੂਰਨ ਸਿੰਘ ਨੇ ਕਿਹਾ ਤਾਂ ਵਿਮੀ ਉਸਦੇ ਮੂੰਹ ਵੱਲ ਵੇਖਣ ਲੱਗੀ। ਪੁੱਤਰ, ਮੈਂ ਉਂਝ ਹੀ ਪੁੱਛ ਰਿਹਾ ਹਾਂ, ਤੂੰ ਮਨ ਵਿੱਚ ਕੋਈ ਸ਼ੰਕਾ ਨਾ ਲਿਆ, ਤੂੰ ਸਾਡੀ ਧੀ ਹੀ ਆ। ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਜਾਤਾਂ ਧਰਮਾਂ ਤੋਂ ਉੱਤੇ ਉੱਠ ਕੇ ਇਨਸਾਨੀਅਤ ਦਾ ਪਾਠ ਪੜ੍ਹਾਇਆ ਹੈ। ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਹਿੰਦੂ ਧਰਮ ਦੀ ਰੱਖਿਆ ਲਈ ਆਪਣੀ ਸੀਸ ਦਾ ਬਲੀਦਾਨ ਦੇ ਦਿੱਤਾ ਸੀ। ਵਿਮੀ, ਹਾਂਜੀ, ਮੈਂ ਕਿਤਾਬਾਂ ਵਿੱਚ ਸ਼੍ਰੀ ਗੁਰੂ ਤੇਗ ਬਹਾਦਰ ਜੀ ਬਾਰੇ ਪੜ੍ਹਿਆ ਹੈ। ਉਂਝ ਵੀ ਇਨਸਾਨੀਅਤ ਹੀ ਸਭ ਤੋਂ ਵੱਡਾ ਧਰਮ ਹੁੰਦਾ ਹੈ, ਪਰ ਇਨਸਾਨ ਇਨਸਾਨੀਅਤ ਨੂੰ ਛੱਡ ਕੇ ਹੋਰ ਧਰਮਾਂ ਦੇ ਪਿੱਛੇ ਭੱਜਾ ਫਿਰਦਾ ਹੈ। ਇਹ ਨਹੀਂ ਸਮਝਦਾ ਕਿ ਧਰਮ ਇਨਸਾਨੀਅਤ ਦਾ ਹੀ ਦੂਜਾ ਰੂਪ ਆ। ਸੰਪੂਰਨ ਸਿੰਘ, ਧੀਏ ਤੂੰ ਤਾਂ ਬਹੁਤ ਡੂੰਘੀਆਂ ਗੱਲਾਂ ਕਰਦੀ ਆ, ਪਰ ਇੱਕ ਗੱਲ ਦੱਸ, ਤੂੰ ਇਸ ਹਾਲ ਵਿੱਚ ਕਿਵੇਂ ਆ?
ਵਿਮੀ, ਮੇਰੇ ਤੋਂ ਤੁਸੀਂ ਕੁਝ ਨਾ ਪੁੱਛੋ। ਮੈਂ ਆਪਣੇ ਅਤੀਤ ਨੂੰ ਦੁਬਾਰਾ ਨਹੀਂ ਯਾਦ ਕਰਨਾ ਚਾਹੁੰਦੀ। ਮੈਂ ਤਾਂ ਚਾਹੁੰਦੀ ਹਾਂ ਕਿ ਮੈਨੂੰ ਸਭ ਕੁਝ ਭੁੱਲ ਜਾਵੇ ਤੇ ਮੈਂ ਨਵੇਂ ਸਿਰੇ ਤੋਂ ਜ਼ਿੰਦਗੀ ਸ਼ੁਰੂ ਕਰਾਂ। ਬਸ ਮੈਨੂੰ ਇਸ ਸਕੂਲ ਵਿੱਚ ਨੌਕਰੀ ਮਿਲ ਜਾਵੇ ਤਾਂ ਜੋ ਮੈਂ ਆਪਣੀ ਬੱਚੀ ਨੂੰ ਪਾਲ ਲਵਾਂ। ਸੁਰਜੀਤ, ਵਿਮੀ, ਤੈਨੂੰ ਧੀ ਸਿਰਫ ਮੂੰਹ ਨਾਲ ਨਹੀਂ ਕਿਹਾ, ਅਸੀਂ ਤੈਨੂੰ ਆਪਣੀ ਧੀ ਮੰਨਿਆ ਹੈ। ਫਿਰ ਤੂੰ ਫਿਕਰ ਕਿਉਂ ਕਰਦੀ ਹੈ? ਅਸੀਂ ਤੁਹਾਡਾ ਸਭ ਕੁਝ ਕਰਾਂਗੇ। ਤੇਰੇ ਪਾਪਾ ਦੀ ਬਥੇਰੀ ਤਨਖਾਹ, ਪਿੰਡ ਸਾਡੀ ਜ਼ਮੀਨ ਵੀ ਆ। ਅਸੀਂ ਤਾਂ ਕਦੇ ਗੁਰਦੁਆਰਾ ਸਾਹਿਬ ਤੇ ਕਦੇ ਅਨਾਥ ਆਸ਼ਰਮ ਵਿੱਚ ਦਾਨ ਕਰਦੇ ਹਾਂ। ਉੱਥੇ ਨਾ ਦਿਆਂਗੇ, ਆਪਣੀ ਧੀ ਤੇ ਖਰਚ ਕਰਾਂਗੇ। ਤੇ ਉਹ ਵਿੰਮੀ ਨੂੰ ਘੁੱਟ ਕੇ ਜੱਫੀ ਪਾ ਲੈਂਦੀ ਆ। ਅਸੀਂ ਤੇਰੇ ਤੇ ਕੋਈ ਅਹਿਸਾਨ ਨਹੀਂ ਕਰਨਾ। ਸਾਡੇ ਬੁਢਾਪੇ ਨੂੰ ਕਿਸੇ ਦੇ ਸਹਾਰੇ ਦੀ ਲੋੜ ਆ ਤੇ ਪਰਮਾਤਮਾ ਨੇ ਤੈਨੂੰ ਸਾਡਾ ਸਹਾਰਾ ਬਣਾ ਕੇ ਭੇਜਿਆ ਹੈ। ਵਿੰਮੀ, ਸਹਾਰਾ ਤਾਂ ਤੁਸੀਂ ਮੈਨੂੰ ਦਿੱਤਾ ਆ। ਮੈਨੂੰ ਵੀ ਪਤਾ ਨਹੀਂ ਸੀ ਕਿ ਮੈਂ ਕਿੱਥੇ ਜਾਣਾ ਆ। ਮੇਰੇ ਕੋਲ ਤਾਂ ਕੁਝ ਨਹੀਂ ਸੀ। ਮੈਂ ਤਾਂ ਅਨਾਥ ਆਸ਼ਰਮ ਵਿੱਚੋਂ ਪੈਸੇ ਚੋਰੀ ਕਰਕੇ ਭੱਜੀ ਸੀ ਤਾਂ ਜੋ ਕੁਝ ਦਿਨ ਗੁਜ਼ਾਰਾ ਕਰ ਸਕਾਂ। ਤੁਸੀਂ ਉਹ ਪੈਸੇ ਤੁਸੀਂ ਵੇਖੇ ਹਨ? ਸੁਰਜੀਤ, ਹਾਂ ਪੁੱਤਰ, ਮੈਂ ਉਹ ਪੈਸੇ ਅੰਦਰ ਰੱਖ ਦਿੱਤੇ ਸੀ। ਪਰ ਤੂੰ ਅਨਾਥ ਆਸ਼ਰਮ ਤੋਂ ਕਿਉਂ ਭੱਜੀ? ਉੱਥੇ ਤਾਂ ਬੇਸਹਾਰੇ ਨੂੰ ਸਹਾਰਾ ਮਿਲਦਾ ਹੈ। ਵਿੰਮੀ, ਇਹ ਬਹੁਤ ਲੰਮੀ ਕਹਾਣੀ ਆ। ਅਜੇ ਮੇਰਾ ਦਿਲ ਇਹਨਾਂ ਗੱਲਾਂ ਨੂੰ ਦੁਹਰਾਉਣ ਲਈ ਨਹੀਂ ਮੰਨਦਾ। ਹੌਲੀ-ਹੌਲੀ ਤੁਹਾਨੂੰ ਸਭ ਕੁਝ ਦੱਸਾਂਗੀ। ਸੰਪੂਰਨ ਸਿੰਘ, ਪੁੱਤਰ, ਅਸੀਂ ਤੇਰੇ ਤੋਂ ਕੁਝ ਵੀ ਪੁੱਛਣਾ ਨਹੀਂ ਚਾਹੁੰਦੇ। ਤੇਰਾ ਚਿਹਰਾ ਹੀ ਦੱਸਦਾ ਹੈ ਕਿ ਤੂੰ ਬਹੁਤ ਭੋਲੀ ਆਂ ਤੇ ਜ਼ਿੰਦਗੀ ਨੇ ਤੈਨੂੰ ਬਹੁਤ ਦੁੱਖ ਦਿੱਤੇ ਹਨ। ਇਸ ਕਰਕੇ ਜਦੋਂ ਤੇਰਾ ਦਿਲ ਕਰੇ ਤੂੰ ਸਾਡੇ ਨਾਲ ਆਪਣਾ ਦੁੱਖ ਵੰਡ ਸਕਦੀ ਹੈ। ਅਸੀਂ ਤਾਂ ਕਿਸਮਤ ਦੇ ਮਾਰੇ ਹੋਏ ਹਾਂ। ਰੱਬ ਨੇ ਕੋਈ ਔਲਾਦ ਨਹੀਂ ਦਿੱਤੀ। ਇੱਕ ਧੀ ਗੋਦ ਲਈ ਸੀ, ਉਸ ਨੂੰ ਵੀ ਰੱਬ ਲੈ ਗਿਆ। ਅਸੀਂ ਕੋਈ ਮਾੜੇ ਕਰਮ ਕੀਤੇ ਹੋਣੇ ਨੇ। ਤੇ ਉਹ ਅੱਖਾਂ ਭਰ ਆਇਆ। ਵਿੰਮੀ ਉਸ ਦੀਆਂ ਅੱਖਾਂ ਪੂੰਝਦੀ ਹੋਈ ਕਹਿੰਦੀ ਆ, ਪਾਪਾ ਜੀ, ਮੈਂ ਤੁਹਾਡੀ ਧੀ ਆ। ਤੁਸੀਂ ਹੁਣ ਬਿਲਕੁਲ ਨਹੀਂ ਰੋਣਾ। ਇੰਨੇ ਨੂੰ ਅਨਾਮਿਕਾ ਰੋਣ ਲੱਗ ਪਈ ਤਾਂ ਵਿੰਮੀ ਉਸ ਨੂੰ ਚੁੱਕ ਕੇ ਦੁੱਧ ਪਿਆਉਣ ਲੱਗੀ ਤੇ ਸੁਰਜੀਤ ਕਹਿੰਦੀ, ਮੈਂ ਹੁਣ ਰੋਟੀ ਬਣਾ ਲਵਾਂ। ਤੇ ਉਹ ਰਸੋਈ ਵਿੱਚ ਜਾ ਕੇ ਫੁਲਕੇ ਪਕਾਉਣ ਲੱਗ ਗਈ। ਸੁਰਜੀਤ ਰੋਟੀ ਪਕਾ ਕੇ ਵਿੰਮੀ ਨੂੰ ਕਹਿੰਦੀ ਹੈ ਕਿ ਬੇਟਾ, ਗਰਮੀ ਬਹੁਤ ਆ, ਤੂੰ ਵੀ ਨਹਾ ਲਾ, ਫਿਰ ਆਪਾਂ ਇਕੱਠੇ ਹੀ ਰੋਟੀ ਖਾਂਦੇ ਆ। ਵਿੰਮੀ ਕਹਿੰਦੀ, ਮੇਰਾ ਨਹਾਉਣ ਦਾ ਮਨ ਨਹੀਂ, ਸਵੇਰੇ ਹੀ ਨਹਾ ਲਵਾਂਗੀ। ਲਓ, ਤੁਸੀਂ ਅਨਾਮਿਕਾ ਨੂੰ ਫੜੋ, ਮੈਂ ਰੋਟੀ ਪਾ ਲਿਆਉਂਦੀ ਆ। ਸੁਰਜੀਤ ਕਹਿੰਦੀ, ਨਹੀਂ ਪੁੱਤਰ, ਤੂੰ ਬਹੁਤ ਥੱਕੀ ਹੋਈ ਲੱਗ ਰਹੀ ਆ, ਮੈਂ ਲੈ ਆਉਣੀ ਆ। ਤੇ ਰੋਟੀ ਪਾ ਲਿਆਉਂਦੀ ਆ। ਤਾਂ ਸੰਪੂਰਨ ਸਿੰਘ ਨੇ ਪਲਾਸਟਿਕ ਵਾਲਾ ਮੇਜ਼ ਖਿੱਚ ਕੇ ਆਪਣੇ ਅੱਗੇ ਕਰ ਲਿਆ ਤੇ ਸੁਰਜੀਤ ਨੇ ਦੋ ਕੁਰਸੀਆਂ ਮੇਜ਼ ਕੋਲ ਕਰਦਿਆਂ ਵਿੰਮੀ ਨੂੰ ਕਹਿੰਦੀ, ਆਜਾ ਪੁੱਤਰ, ਰੋਟੀ ਖਾ ਲਾ। ਵਿੰਮੀ ਗੁੜੀਆ ਨੂੰ ਬੈੱਡ ਤੇ ਲੰਮਾ ਪਾ ਕੇ ਉਹਨਾਂ ਕੋਲ ਆ ਕੇ ਰੋਟੀ ਖਾਣ ਲੱਗੀ। ਸੁਰਜੀਤ ਨੇ ਰੋਟੀ ਨਾਲ ਖੀਰ ਬਣਾਈ ਸੀ। ਕਹਿੰਦੀ, ਅੱਜ ਬਹੁਤ ਖੁਸ਼ੀ ਦਾ ਦਿਨ ਆ, ਸਾਨੂੰ ਸਾਡੀ ਧੀ ਮਿਲ ਗਈ ਆ। ਰੋਟੀ ਖਾ ਕੇ ਵਿੰਮੀ ਨੇ ਭਾਂਡੇ ਚੁੱਕੇ ਤੇ ਰਸੋਈ ਵਿੱਚ ਜਾ ਕੇ ਭਾਂਡੇ ਧੋਣ ਲੱਗ ਪਈ। ਸੁਰਜੀਤ ਉਸਦੇ ਮਗਰ ਗਈ ਤੇ ਕਹਿੰਦੀ, ਧੀਏ, ਮੈਂ ਭਾਂਡੇ ਧੋ ਲੈਨੀ ਆ, ਤੂੰ ਰਹਿਣ ਦੇ।
ਧੀ ਵੀ ਕਹਿੰਦੇ ਹੋ ਤੇ ਕੰਮ ਵੀ ਨਹੀਂ ਕਰਨ ਦਿੰਦੇ। ਮਾਂ ਕੰਮ ਕਰੇ ਤੇ ਧੀ ਵਿਹਲੀ ਬੈਠੇ, ਇਹ ਚੰਗਾ ਨਹੀਂ ਲੱਗਦਾ। ਭਾਂਡੇ ਮੈਂ ਧੋ ਦਿੰਨੀ ਆ। ਵਿਮੀ ਸੁਰਜੀਤ ਨੂੰ ਕਹਿੰਦੀ ਆ ਕਿ ਮੈਂ ਤੁਹਾਨੂੰ ਮਾਂ ਕਹਿ ਕੇ ਬੁਲਾ ਸਕਦੀ ਹਾਂ? ਸੁਰਜੀਤ, ਹਾਂ ਧੀਏ, ਮੈਂ ਤੇਰੀ ਮਾਂ ਹੀ ਆ, ਤੂੰ ਮੈਨੂੰ ਮਾਂ ਹੀ ਕਿਹਾ ਕਰ। ਵਿਮੀ, ਤੁਹਾਡੇ ਤੋਂ ਮੈਨੂੰ ਜ਼ਿੰਦਗੀ ਵਿੱਚ ਪਹਿਲੀ ਵਾਰ ਮਾਂ ਦਾ ਪਿਆਰ ਮਿਲਿਆ ਹੈ, ਇਸ ਲਈ ਤੁਹਾਨੂੰ ਮੈਂ ਮਾਂ ਕਹਿਣਾ ਚਾਹੁੰਦੀ ਹਾਂ। ਸੁਰਜੀਤ ਨੇ ਵਿਮੀ ਦੇ ਭਾਂਡੇ ਧੋਣ ਤੱਕ ਦੁੱਧ ਗਰਮ ਕਰਕੇ ਗਲਾਸਾਂ ਵਿੱਚ ਪਾ ਲਿਆ ਤੇ ਵਿਮੀ ਨੂੰ ਕਹਿੰਦੀ, ਲੈ ਪੁੱਤਰ ਦੁੱਧ ਪੀ ਲੈ। ਇੰਨਾ ਵੱਡਾ ਦੁੱਧ ਦਾ ਗਲਾਸ ਮੇਰੇ ਤੋਂ ਨਹੀਂ ਪੀਤਾ ਜਾਣਾ। ਮਾਂ, ਮੈਂ ਤਾਂ ਛੋਟਾ ਕੱਪ ਦੁੱਧ ਦਾ ਪੀਂਦੀ ਹਾਂ, ਤਾਂ ਹੀ ਇੰਨਾ ਕੁ ਮੂੰਹ ਕੱਢਿਆ ਏ। ਦੁੱਧ ਦਾ ਗਲਾਸ ਭਰ ਕੇ ਪੀ, ਤਾਂ ਹੀ ਸਰੀਰ ਵਿੱਚ ਜਾਨ ਆਏਗੀ। ਤੇ ਉਹ ਪਿਆਰ ਨਾਲ ਉਸਦੇ ਮੂੰਹ ਤੇ ਹੱਥ ਫੇਰਦੀ ਆ। ਵਿਮੀ, ਮਾਂ ਨਹੀਂ ਪੀਤਾ ਜਾਣਾ, ਅੱਧਾ ਗਲਾਸ ਕਰ ਦਿਓ। ਲੈ ਅੱਧਾ ਤੇਰੇ ਪਾਪਾ ਨੂੰ ਪਾ ਦਿੰਨੀ ਆ। ਤੇ ਉਹ ਸੰਪੂਰਨ ਸਿੰਘ ਦੇ ਗਲਾਸ ਵਿੱਚ ਅੱਧਾ ਕੁ ਦੁੱਧ ਪਾ ਦਿੰਦੀ ਆ ਤੇ ਬਾਕੀ ਵਿਮੀ ਨੂੰ ਫੜਾ ਦਿੰਦੀ ਆ। ਸੁਰਜੀਤ ਆਪਣੇ ਕੋਲ ਵਿਮੀ ਦੀ ਮੰਜੀ ਡਾਹਣ ਲੱਗੀ ਤਾਂ ਵਿਮੀ ਕਹਿੰਦੀ, ਮਾਂ ਮੈਂ ਦੂਜੇ ਕਮਰੇ ਵਿੱਚ ਸੋ ਜਾਨੀ ਆ, ਅਨਾਮਿਕਾ ਰਾਤ ਨੂੰ ਰੋਵੇਗੀ ਤਾਂ ਤੁਸੀਂ ਡਿਸਟਰਬ ਹੋਵੋਗੇ। ਸੁਰਜੀਤ, ਲੈ ਅਸੀਂ ਕੀ ਡਿਸਟਰਬ ਹੋਣਾ ਏ, ਮੈਂ ਰਾਤ ਨੂੰ ਇਹਨੂੰ ਫੜ ਲਵਾਂਗੀ। ਵਿਮੀ ਕਹਿੰਦੀ, ਨਹੀਂ ਨਹੀਂ ਮਾਂ, ਪਾਪਾ ਨੇ ਸਵੇਰੇ ਡਿਊਟੀ ਵੀ ਜਾਣਾ ਏ, ਉਹਨਾਂ ਦੀ ਨੀਂਦ ਖਰਾਬ ਹੋਵੇਗੀ। ਸੰਪੂਰਨ ਸਿੰਘ ਕਹਿਣ ਲੱਗਾ, ਠੀਕ ਕਹਿੰਦੀ ਹੈ ਵਿਮੀ, ਉਸ ਨੂੰ ਦੂਸਰੇ ਕਮਰੇ ਵਿੱਚ ਸੋ ਜਾਣ ਦੇ। ਵਿਮੀ ਦੇ ਜਾਣ ਤੋਂ ਬਾਅਦ ਸੰਪੂਰਨ ਸਿੰਘ ਕਹਿੰਦਾ ਆ ਕਿ ਉਹ ਆਪਣੇ ਕੋਲ ਪੈਣ ਤੋਂ ਝੱਕਦੀ ਆ, ਉਹਨੂੰ ਕੂਲਰ ਲਾ ਕੇ ਦੇ ਆ, ਕੱਲ੍ਹ ਨੂੰ ਏਸੀ ਲਿਆ ਕੇ ਦੇ ਦੇਵਾਂਗਾ। ਵਿਮੀ ਕੂਲਰ ਅੱਗੇ ਸੋ ਤਾਂ ਗਈ, ਪਰ ਅਨਾਮਿਕਾ ਗਰਮੀ ਕਰਕੇ ਸੋਵੇ ਨਾ, ਕਿਉਂਕਿ ਉਸ ਨੂੰ ਏਸੀ ਵੀ ਕਮਰੇ ਵਿੱਚ ਸੌਣ ਦੀ ਆਦਤ ਸੀ। ਉਸ ਦੇ ਰੋਣ ਦੀ ਆਵਾਜ਼ ਸੁਣ ਕੇ ਸੁਰਜੀਤ ਉੱਠ ਕੇ ਵਿਮੀ ਕੋਲ ਆਈ ਤਾਂ ਕਹਿੰਦੀ, ਇਹ ਸੌਂਦੀ ਕਿਉਂ ਨਹੀਂ? ਵਿਮੀ ਕਹਿੰਦੀ, ਮਾਂ ਇਹਨੂੰ ਏਸੀ ਕਮਰੇ ਵਿੱਚ ਸੌਣ ਦੀ ਆਦਤ ਆ, ਜ਼ਿਆਦਾ ਗਰਮੀ ਹੋਣ ਕਰਕੇ ਸੌਂਦੀ ਨਹੀਂ ਇਹ। ਸੁਰਜੀਤ ਕਹਿੰਦੀ, ਮੈਂ ਤਾਂ ਹੀ ਕਿਹਾ ਸੀ, ਚੱਲ ਆ ਇੱਧਰ। ਤੇ ਉਹ ਵਿਮੀ ਨੂੰ ਮੰਜੀ ਡਾਹ ਦਿੰਦੇ ਆ ਤਾਂ ਉੱਥੇ ਅਨਾਮਿਕਾ ਆਰਾਮ ਨਾਲ ਸੋ ਜਾਂਦੀ ਆ। ਸੁਰਜੀਤ ਨੂੰ ਇਹ ਸੋਚ ਕੇ ਨੀਂਦ ਨਹੀਂ ਆਉਂਦੀ ਕਿ ਵਿਮੀ ਹੈ ਤਾਂ ਚੰਗੇ ਤਕੜੇ ਘਰ ਤੋਂ, ਤਾਂ ਹੀ ਏਸੀ ਕਮਰੇ ਵਿੱਚ ਸੌਣ ਦੀ ਆਦਤ ਆ, ਪਰ ਛੋਟੀ ਬੱਚੀ ਨਾਲ ਵਿਮੀ ਇਕੱਲੀ ਇਸ ਹਾਲਤ ਵਿੱਚ ਕਿਉਂ? ਜੇ ਪਤੀ ਦੀ ਮੌਤ ਹੋ ਗਈ, ਸਹੁਰੇ ਜਾਂ ਮਾਪਿਆਂ ਵਿੱਚੋਂ ਇਸ ਦਾ ਕੋਈ ਤਾਂ ਹੋਵੇਗਾ। ਵਿਪਨ ਤੇ ਸੋਨੂ ਪੁਲਿਸ ਨੂੰ ਵਿਮੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਵਾ ਕੇ ਆਏ ਤਾਂ ਪੁਲਿਸ ਬਲਰਾਜ ਦੇ ਘਰ ਪੁੱਛ ਪੜਤਾਲ ਕਰਨ ਲਈ ਆਈ ਗਈ ਤੇ ਸਾਰਿਆਂ ਤੋਂ ਪੁੱਛਣ ਲੱਗੀ। ਕੀਰਤ, ਸੋਨੂ, ਬਲਰਾਜ, ਸ਼ੀਲਾ ਸਾਰਿਆਂ ਦੇ ਬਿਆਨ ਲਏ ਤਾਂ ਵਿਮੀ ਦੇ ਜਾਣ ਸਮੇਂ ਰੇਨੂ ਹੀ ਸੀ ਜੋ ਘਰ ਵਿੱਚ ਸੀ।
ਪੁਲਿਸ ਨੇ ਉਸ ਤੋਂ ਵਿਮੀ ਬਾਰੇ ਪੁੱਛਿਆ ਤਾਂ ਉਹ ਕਹਿੰਦੀ, ਮੇਰੀ ਤਬੀਅਤ ਠੀਕ ਨਹੀਂ ਸੀ, ਮੈਂ ਤਾਂ ਦਵਾਈ ਖਾ ਕੇ ਸੁੱਤੀ ਪਈ ਸੀ, ਮੈਨੂੰ ਨਹੀਂ ਪਤਾ ਉਹ ਕਦੋਂ ਗਈ ਆ। ਇੰਨੇ ਨੂੰ ਅਸ਼ੋਕ ਤੇ ਨੀਨਾ ਵੀ ਆ ਗਏ। ਅਸ਼ੋਕ ਪੁਲਿਸ ਨੂੰ ਕਹਿੰਦਾ ਹੈ ਕਿ ਇਸ ਔਰਤ ਨੇ ਮੇਰੀ ਧੀ ਨਾਲ ਕੁਝ ਕੀਤਾ ਹੈ, ਇਸ ਤੋਂ ਸਖਤੀ ਨਾਲ ਪੁੱਛੋ, ਇਹ ਤਾਂ ਹੀ ਦੱਸੇਗੀ, ਇਹੀ ਘਰ ਵਿੱਚ ਸੀ, ਇਸ ਨੂੰ ਗ੍ਰਿਫਤਾਰ ਕਰਕੇ ਥਾਣੇ ਲਿਜਾ ਕੇ ਕੁੱਟੋ ਇਸ ਨੂੰ, ਤਾਂ ਹੀ ਕੁਝ ਬਕੇ। ਪੁਲਿਸ ਵਾਲੇ ਕਹਿੰਦੇ ਹਨ ਕਿ ਬਿਨਾਂ ਸਬੂਤ ਦੇ ਅਸੀਂ ਕਿਸੇ ਨੂੰ ਵੀ ਗ੍ਰਿਫਤਾਰ ਨਹੀਂ ਕਰ ਸਕਦੇ। ਅਸ਼ੋਕ ਰੋਂਦਾ ਹੋਇਆ ਕਹਿੰਦਾ ਆ ਕਿ ਪਤਾ ਨਹੀਂ ਮੇਰੀ ਬੱਚੀ ਕਿਹੜੇ ਹਾਲ ਵਿੱਚ ਹੋਵੇਗੀ, ਰਾਤ ਨੂੰ ਕਿੱਥੇ ਧੱਕੇ ਖਾਂਦੀ ਹੋਵੇਗੀ, ਕਿਤੇ ਉਸਨੇ ਕੁਝ ਕਰ ਨਾ ਲਿਆ ਹੋਵੇ। ਬਲਰਾਜ ਉਸ ਨੂੰ ਕਹਿੰਦਾ ਆ ਕਿ ਵਿਮੀ ਬਹੁਤ ਬਹਾਦਰ ਆ, ਉਹ ਇਹੋ ਜਿਹਾ ਕਦਮ ਕਦੇ ਨਹੀਂ ਚੁੱਕੇਗੀ, ਉਹ ਜਲਦੀ ਹੀ ਮਿਲ ਜਾਵੇਗੀ, ਆਪਾਂ ਸਾਰੇ ਰਲ ਕੇ ਉਸ ਨੂੰ ਲੱਭਾਂਗੇ। ਕੀਰਤ ਆਪਣੀ ਮੰਮੀ ਨੂੰ ਫੋਨ ਕਰਕੇ ਰੋਹਨ ਬਾਰੇ ਪੁੱਛਦੀ ਆ ਤਾਂ ਉਹ ਰੋਂਦੀ ਹੋਈ ਕਹਿੰਦੀ ਆ ਕਿ ਰੋਹਨ ਅਜੇ ਵੀ ਨਹੀਂ ਆਇਆ, ਪਤਾ ਨਹੀਂ ਕਿੱਥੇ ਚਲਾ ਗਿਆ ਹੈ। ਉਸਦੇ ਪਾਪਾ ਵੀ ਕਹਿੰਦੇ ਹਨ ਕਿ ਉਸ ਦਾ ਫੋਨ ਵੀ ਨਹੀਂ ਮਿਲ ਰਿਹਾ, ਅਸੀਂ ਹੁਣ ਕੀ ਕਰੀਏ? ਕੀਰਤ ਸੋਚਦੀ ਆ ਕਿ ਮੰਮੀ ਪਾਪਾ ਕੋਲ ਜਾਵਾਂ, ਪਰ ਇੱਥੇ ਵੀ ਸਾਰੇ ਇਕੱਠੇ ਹੋਏ ਬੈਠੇ ਨੇ, ਕਿਵੇਂ ਛੱਡ ਕੇ ਜਾਵਾਂ? ਸੋਨੂ ਵੀ ਮੇਰੇ ਨਾਲ ਨਹੀਂ ਜਾਣਾ। ਉਹ ਦੁਬਾਰਾ ਫੋਨ ਕਰਕੇ ਮੰਮੀ ਪਾਪਾ ਨੂੰ ਹੌਸਲਾ ਦਿੰਦੀ ਹੋਈ ਕਹਿੰਦੀ ਆ ਕਿ ਵੀਰਾ ਕੋਈ ਬੱਚਾ ਨਹੀਂ ਆ, ਉਹ ਜਲਦੀ ਘਰ ਆ ਜਾਵੇਗਾ, ਤੁਸੀਂ ਫਿਕਰ ਨਾ ਕਰੋ। ਪਰ ਉਸ ਨੂੰ ਆਪ ਹੀ ਚਿੰਤਾ ਹੋਣ ਲੱਗੀ, ਵੀਰਾ ਅਜੇ ਤੱਕ ਘਰ ਕਿਉਂ ਨਹੀਂ ਆਇਆ? ਪੁਲਿਸ ਦੇ ਜਾਣ ਤੋਂ ਬਾਅਦ ਉਹ ਸੋਨੂ ਨੂੰ ਕਹਿੰਦੀ ਆ ਕਿ ਵੀਰਾ ਘਰ ਨਹੀਂ ਆਇਆ, ਮੰਮੀ ਪਾਪਾ ਪਰੇਸ਼ਾਨ ਹੋ ਰਹੇ ਹਨ, ਆਪਾਂ ਉਹਨਾਂ ਕੋਲ ਜਾ ਕੇ ਆਈਏ। ਤਾਂ ਸੋਨੂ ਕਹਿੰਦਾ ਵੀਰਾ ਆ ਜਾਵੇਗਾ, ਇੱਥੇ ਵੀ ਤਾਂ ਸਾਰੇ ਪਰੇਸ਼ਾਨ ਸੀ। ਬਲਰਾਜ ਸੋਨੂ ਦੀ ਗੱਲ ਸੁਣ ਕੇ ਕਹਿੰਦਾ ਹੈ ਕਿ ਸੋਨੂ, ਤੁਸੀਂ ਕੀਰਤ ਦੇ ਮੰਮੀ ਪਾਪਾ ਕੋਲ ਜਾਓ, ਉਹ ਇਕੱਲੇ ਹਨ, ਪਰੇਸ਼ਾਨ ਹੋ ਰਹੇ ਹੋਣਗੇ, ਅਸੀਂ ਇੱਥੇ ਸਾਰੇ ਹਾਂ, ਅਸੀਂ ਵੀ ਗੱਡੀ ਲੈ ਕੇ ਵਿਮੀ ਨੂੰ ਵੇਖਣ ਜਾਂਦੇ ਹਾਂ। ਤੇ ਉਹ ਅਸ਼ੋਕ ਨੂੰ ਕਹਿੰਦਾ ਆ ਕਿ ਚਲੋ ਭਾਈ ਸਾਹਿਬ, ਆਪਾਂ ਗੱਡੀ ਲੈ ਕੇ ਵਿਮੀ ਨੂੰ ਲੱਭਦੇ ਹਾਂ। ਤੇ ਉਹ ਚਾਰੇ ਗੱਡੀ ਵਿੱਚ ਬੈਠ ਚੱਲ ਪੈਂਦੇ ਹਨ। ਵਿਪਨ ਗੱਡੀ ਵਿੱਚੋਂ ਉਤਰ ਆਪਣੀ ਬਾਈਕ ਲੈ ਕੇ ਵਿਮੀ ਦੀਆਂ ਸਹੇਲੀਆਂ ਘਰ ਜਾ ਕੇ ਪਤਾ ਕਰਦਾ ਹੈ। ਫਿਰ ਉਹ ਆਪਣੇ ਚਾਚਾ ਜੀ ਦੇ ਘਰ ਜਾਂਦਾ ਹੈ। ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਤਾਂ ਉਹ ਦੋਵੇਂ ਵੀ ਰੋਣ ਲੱਗਦੇ ਹਨ। ਕਹਿੰਦੇ ਕੁੜੀ ਨੇ ਦੁਖੀ ਹੋ ਕੇ ਕੁਝ ਕਰ ਲਿਆ ਹੋਣਾ ਹੈ, ਕਿਤੇ ਨਹਿਰ ਵਿੱਚ ਛਾਲ ਮਾਰ ਲਈ ਹੋਣੀ ਹੈ। ਉਹਦੀ ਚਾਚੀ ਕਹਿੰਦੀ, ਹਾਏ, ਉਹ ਨੰਨੀ ਜਾਨ ਨੂੰ ਵੀ ਨਾਲ ਹੀ ਲੈ ਡੁੱਬ ਮਰੀ ਹੋਣੀ ਹੈ। ਸੋਨੂ ਤੇ ਕੀਰਤ ਆਪਣੇ ਮੰਮੀ ਪਾਪਾ ਕੋਲ ਚਲੇ ਗਏ ਤੇ ਉਹ ਵੀ ਬੈਠੇ ਰੋ ਰਹੇ ਸਨ। 8 ਵੱਜ ਗਏ ਹਨ, ਪਤਾ ਨਹੀਂ ਰੋਹਨ ਕਿੱਥੇ ਕਿਹੜੇ ਹਾਲ ਵਿੱਚ ਹੋਵੇਗਾ। ਅੱਜ ਖੁਸ਼ੀ ਦਾ ਦਿਨ ਸੀ, ਅਸੀਂ ਤਾਂ ਮੰਗਣੀ ਦੀ ਤਿਆਰੀ ਕਰਨੀ ਸੀ, ਪਤਾ ਨਹੀਂ ਕੀ ਹੋਇਆ ਹੋਵੇਗਾ ਮੇਰੇ ਪੁੱਤਰ ਨੂੰ। ਸੁਸ਼ਮਾ ਰੋਂਦੀ ਹੋਈ ਕਹਿ ਰਹੀ ਸੀ। ਕੀਰਤ ਦੀਆਂ ਵੀ ਅੱਖਾਂ ਭਰ ਆਈਆਂ, ਪਰ ਉਹ ਮੰਮੀ ਨੂੰ ਹੌਸਲਾ ਦਿੰਦੀ ਹੋਈ ਕਹਿੰਦੀ ਹੈ ਕਿ ਮੰਮੀ, ਮਾੜਾ ਕਿਉਂ ਸੋਚਦੇ ਹੋ? ਸਭ ਠੀਕ ਹੀ ਹੋਵੇਗਾ। ਵੀਰਾ ਕਿਸੇ ਕੰਮ ਕਰਕੇ ਦਫ਼ਤਰ ਰੁਕ ਗਿਆ ਹੋਵੇਗਾ। ਅਸੀਂ ਜਾ ਕੇ ਪਤਾ ਕਰਦੇ ਹਾਂ। ਤੇ ਉਹ ਦੋਵੇਂ ਉਸੇ ਦਫ਼ਤਰ ਪਤਾ ਕਰਨ ਜਾਂਦੇ ਹਨ, ਪਰ ਇਸ ਸਮੇਂ ਦਫ਼ਤਰ ਤਾਂ ਬੰਦ ਪਿਆ ਸੀ। ਹੁਣ ਉਹ ਹੋਰ ਵੀ ਪਰੇਸ਼ਾਨ ਹੋ ਗਏ। ਕੀਰਤ ਸੋਚਦੀ ਆ ਕਿ ਕੀ ਹੋ ਰਿਹਾ ਹੈ। ਰੋਹਨ ਦੇ ਵੇਖ ਵਿਖਾਈ ਦੇ ਦਿਨ ਰੋਹਨ ਦਾ ਨਾ ਮਿਲਣਾ, ਵਿਮੀ ਦਾ ਘਰੋਂ ਚਲੇ ਜਾਣਾ, ਇਹ ਸਭ ਕੁਝ ਅੱਜ ਹੀ ਹੋਣਾ ਸੀ। ਕਿਤੇ ਮੰਮੀ ਦੀ ਗੱਲ ਸਹੀ ਨਾ ਹੋ ਜਾਵੇ। ਪਰ ਵੀਰਾ ਇਸ ਤਰ੍ਹਾਂ ਨਹੀਂ ਕਰ ਸਕਦਾ। ਉਹ ਸਾਰੇ ਪਾਸੇ ਵੇਖ ਕੇ ਘਰ ਵਾਪਸ ਆ ਰਹੇ ਸਨ ਕਿ ਸ਼ਿਵਾਨੀ ਦੇ ਮੰਮੀ ਪਾਪਾ ਦਾ ਫੋਨ ਆ ਜਾਂਦਾ ਹੈ। ਉਹ ਕਹਿੰਦੇ ਹਨ ਕਿ ਰੋਹਨ ਨੂੰ ਇੱਥੋਂ ਗਏ 2 ਘੰਟੇ ਤੋਂ ਜ਼ਿਆਦਾ ਸਮਾਂ ਹੋ ਗਿਆ ਹੈ। ਉਹ ਤਾਂ ਸ਼ਿਵਾਨੀ ਨੂੰ ਗੇਟ ਤੇ ਉਤਾਰ ਕੇ ਚਲਾ ਗਿਆ। ਕਹਿੰਦਾ ਮੈਂ ਇਸ ਤਰ੍ਹਾਂ ਘਰ ਆਉਂਦਾ ਚੰਗਾ ਨਹੀਂ ਲੱਗਦਾ। ਸ਼ਿਵਾਨੀ ਵੀ ਬਹੁਤ ਫਿਕਰ ਕਰ ਰਹੀ ਆ। ਸੋਨੂ ਤੇ ਕੀਰਤ ਸ਼ਿਵਾਨੀ ਦੇ ਮੰਮੀ ਪਾਪਾ ਨਾਲ ਗੱਲ ਕਰ ਰਹੇ ਸੀ ਕਿ ਕੀਰਤ ਦੇ ਫੋਨ ਤੇ ਉਸਦੇ ਪਾਪਾ ਦਾ ਫੋਨ ਆਉਂਦਾ ਹੈ ਤੇ ਉਹ ਕੋਈ ਗੱਲ ਨਹੀਂ ਕਰਦੇ, ਬਸ ਰੋਈ ਜਾਂਦੇ ਹਨ। ਸੋਨੂ ਤੇ ਕੀਰਤ ਛੇਤੀ ਛੇਤੀ ਘਰ ਪਹੁੰਚਦੇ ਹਨ ਤਾਂ ਕੀਰਤ ਆਪਣੇ ਪਾਪਾ ਨੂੰ ਪੁੱਛਦੀ ਆ ਕਿ ਕੀ ਹੋਇਆ ਪਾਪਾ? ਉਸ ਤੋਂ ਵੀ ਗੱਲ ਨਹੀਂ ਹੁੰਦੀ ਤੇ ਉਹ ਆਪਣਾ ਫੋਨ ਕੀਰਤ ਨੂੰ ਫੜਾ ਦਿੰਦਾ ਹੈ। ਕੀਰਤ ਦੇਖਦੀ ਹੈ ਕਿ ਕਿਸੇ ਅਣਜਾਣ ਨੰਬਰ ਤੋਂ ਫੋਨ ਆਇਆ ਹੈ। ਉਹ ਡਾਇਲ ਕਰਦੀ ਆ ਤਾਂ ਅੱਗੋਂ ਇੱਕ ਆਦਮੀ ਬੋਲਦਾ ਹੈ ਕਿ ਰੋਹਨ ਦੀ ਗੱਡੀ ਮੇਰੇ ਟਰੱਕ ਨਾਲ ਐਕਸੀਡੈਂਟ ਹੋ ਗਿਆ ਸੀ, ਉਸ ਦੇ ਬਹੁਤ ਸੱਟਾਂ ਲੱਗੀਆਂ ਹਨ। ਮੈਂ ਇਹਨਾਂ ਨੂੰ DMC ਹਸਪਤਾਲ ਪਹੁੰਚਾ ਦਿੱਤਾ ਹੈ। ਹੁਣ ਇਹਨਾਂ ਦੀ ਹਾਲਤ ਕੁਝ ਠੀਕ ਆ, ਤੁਸੀਂ ਜਲਦੀ ਪਹੁੰਚ ਜਾਓ। ਰੋਹਨ ਦੇ ਐਕਸੀਡੈਂਟ ਦਾ ਸੁਣ ਕੇ ਸੋਨੂ, ਕੀਰਤ ਤੇ ਉਸਦੇ ਮੰਮੀ ਪਾਪਾ ਵੀ DMC ਹਸਪਤਾਲ ਪਹੁੰਚ ਜਾਂਦੇ ਹਨ। ਉਹ ਰਿਸੈਪਸ਼ਨ ਤੋਂ ਪੁੱਛ ਕੇ ਐਮਰਜੈਂਸੀ ਵਿੱਚ ਜਾਂਦੇ ਹਨ ਤਾਂ ਅੱਗੇ ਬੈਠਾ ਸਿਕਿਉਰਿਟੀ ਵਾਲਾ ਕਹਿੰਦਾ ਹੈ ਕਿ ਅੰਦਰ ਇੱਕ ਆਦਮੀ ਹੀ ਜਾ ਸਕਦਾ ਹੈ। ਸੁਸ਼ਮਾ ਅੰਦਰ ਜਾਂਦੀ ਆ ਤਾਂ ਟਰੱਕ ਵਾਲਾ ਅਵਨੀਸ਼ ਕੋਲ ਬੈਠਾ ਸੀ। ਉਹ ਬਾਹਰ ਆ ਜਾਂਦਾ ਹੈ ਤੇ ਬਾਹਰ ਆ ਅਵਨੀਸ਼ ਨੂੰ ਹੱਥ ਜੋੜ ਕਹਿੰਦਾ ਆ ਕਿ ਮੇਰੀ ਕੋਈ ਗਲਤੀ ਨਹੀਂ ਸੀ, ਮੈਂ ਤਾਂ ਆਪਣੀ ਸਾਈਡ ਜਾ ਰਿਹਾ ਸੀ। ਸਾਹਿਬ ਇੱਕਦਮ ਮੇਰੇ ਟਰੱਕ ਅੱਗੇ ਆ ਗਏ, ਫਿਰ ਵੀ ਮੈਂ ਇਲਾਜ ਦਾ ਸਾਰਾ ਖਰਚਾ ਦੇਣ ਲਈ ਤਿਆਰ ਹਾਂ। ਸੋਨੂ ਉਹਨੂੰ ਮੋਢੇ ਤੋਂ ਫੜ ਕੇ ਗੁੱਸੇ ਨਾਲ ਕਹਿੰਦਾ ਆ ਕਿ ਕਿਉਂ, ਉਹ ਕੋਈ ਪਾਗਲ ਸੀ? ਉਹ ਸ਼ਹਿਰ ਦਾ DC ਆ। ਅਵਨੀਸ਼ ਸੋਨੂ ਨੂੰ ਕਹਿੰਦਾ ਹੈ ਕਿ ਬੇਟਾ, ਇਹ ਰੋਹਨ ਨੂੰ ਹਸਪਤਾਲ ਲੈ ਆਇਆ, ਇਸ ਨਾਲ ਰੋਹਨ ਦੀ ਜਾਨ ਬਚ ਗਈ। ਜੇਕਰ ਇਹ ਭੱਜ ਜਾਂਦਾ ਤਾਂ ਅਸੀਂ ਕੀ ਕਰ ਲੈਣਾ ਸੀ? ਅਸੀਂ ਤੇਰੇ ਤੋਂ ਕੁਝ ਨਹੀਂ ਲੈਣਾ, ਸਾਡਾ ਪੁੱਤਰ ਬਚ ਗਿਆ ਹੈ, ਉਹ ਬਥੇਰਾ ਪੈਸੇ ਕਮਾ ਲਵੇਗਾ। ਉਹ ਆਦਮੀ ਕਹਿੰਦਾ ਕਿ ਮੈਨੂੰ ਤਾਂ ਹਸਪਤਾਲ ਆ ਕੇ ਪਤਾ ਲੱਗਾ ਕਿ ਇਹ ਆਪਣੇ DC ਸਾਹਿਬ ਨੇ। ਸਾਹਿਬ ਦਾ ਫੋਨ ਬੰਦ ਸੀ, ਇਸ ਕਰਕੇ ਤੁਹਾਨੂੰ ਦੱਸਣ ਵਿੱਚ ਦੇਰ ਹੋ ਗਈ। ਫੋਨ ਚਾਰਜ ਕਰਕੇ ਫੋਨ ਵਿੱਚੋਂ ਤੁਹਾਡਾ ਨੰਬਰ ਮਿਲਿਆ ਤਾਂ ਤੁਹਾਨੂੰ ਫੋਨ ਕੀਤਾ।
ਅਵਨੀਸ਼ ਕਹਿੰਦਾ ਹੈ ਕਿ ਭਰਾਵਾ, ਤੇਰਾ ਬਹੁਤ ਬਹੁਤ ਧੰਨਵਾਦ ਜੋ ਤੂੰ ਸਾਡੇ ਬੱਚੇ ਨੂੰ ਹਸਪਤਾਲ ਪਹੁੰਚਾ ਕੇ ਉਸ ਦੀ ਜਾਨ ਬਚਾ ਦਿੱਤੀ। ਤੇ ਉਹ ਉਸ ਨੂੰ ਆਪਣੇ ਵੱਲੋਂ ਕੁਝ ਪੈਸੇ ਦਿੰਦਾ ਹੈ ਤਾਂ ਟਰੱਕ ਡਰਾਈਵਰ ਕਹਿੰਦਾ, ਨਾ ਜੀ, ਮੈਂ ਪੈਸੇ ਨਹੀਂ ਲੈਣੇ, ਸਾਹਿਬ ਤਾਂ ਮੇਰੇ ਬੱਚਿਆਂ ਵਰਗੇ ਹਨ। ਉਹ ਕਹਿੰਦਾ, ਮੈਂ ਲੁਧਿਆਣੇ ਹੀ ਰਹਿਣਾ ਆ, ਫਿਰ ਸਾਹਿਬ ਦਾ ਪਤਾ ਲੈਣ ਆਵਾਂਗਾ ਤੇ ਉਹ ਚਲਾ ਜਾਂਦਾ ਹੈ। ਰੋਹਨ ਦੇ ਸੱਟਾਂ ਤਾਂ ਕਾਫੀ ਲੱਗੀਆਂ ਸਨ, ਪਰ ਸੱਟਾਂ ਗੰਭੀਰ ਨਹੀਂ ਸਨ। ਸੁਸ਼ਮਾ ਨੂੰ ਰੋਂਦੀ ਹੋਈ ਵੇਖ ਉਹ ਕਹਿੰਦਾ ਹੈ ਕਿ ਮੰਮੀ, ਮੈਂ ਠੀਕ ਹਾਂ, ਤੁਸੀਂ ਟੈਨਸ਼ਨ ਨਾ ਲਵੋ, ਮੈਂ ਜਲਦੀ ਠੀਕ ਹੋ ਜਾਵਾਂਗਾ। ਪਰ ਸੁਸ਼ਮਾ ਉਸਦੇ ਲੱਗੀਆਂ ਪੱਟੀਆਂ ਵੇਖ ਕੇ ਰੋਈ ਜਾਂਦੀ ਆ। ਨਰਸ ਉਸ ਨੂੰ ਕਹਿੰਦੀ ਆ ਕਿ ਮਾਤਾ, ਤੁਸੀਂ ਬਾਹਰ ਚੱਲੋ, ਇਸ ਤਰ੍ਹਾਂ ਮਰੀਜ਼ ਕੋਲ ਰੋਵੋ ਨਾ, ਤੇ ਉਹ ਸੁਸ਼ਮਾ ਨੂੰ ਬਾਹਰ ਭੇਜ ਦਿੰਦੀ ਆ। ਸੁਸ਼ਮਾ ਦੇ ਬਾਹਰ ਆਉਣ ਤੇ ਅਵਨੀਸ਼ ਰੋਹਨ ਕੋਲ ਗਿਆ ਤਾਂ ਉਹ ਰੋਹਨ ਨੂੰ ਹੌਸਲਾ ਦਿੰਦਾ ਹੋਇਆ ਕਹਿੰਦਾ ਆ ਕਿ ਕੋਈ ਗੱਲ ਨਹੀਂ ਪੁੱਤਰ, ਜਾਨ ਬਚ ਗਈ, ਸੱਟਾਂ ਤਾਂ ਛੇਤੀ ਠੀਕ ਹੋ ਜਾਣਗੀਆਂ। ਰੋਹਨ ਵੀ ਕਹਿੰਦਾ ਕਿ ਪਾਪਾ, ਮੈਂ ਠੀਕ ਹਾਂ, ਛੋਟੀਆਂ-ਛੋਟੀਆਂ ਸੱਟਾਂ ਹਨ। ਅਵਨੀਸ਼ ਕਹਿੰਦਾ ਕਿ ਗੱਲ ਦੱਸ ਬੇਟਾ, ਤੂੰ ਤਾਂ ਗੱਡੀ ਬੜੇ ਆਰਾਮ ਨਾਲ ਚਲਾਉਂਦਾ ਸੀ, ਪਰ ਅੱਜ ਤੂੰ ਕਿਵੇਂ ਗੱਡੀ ਟਰੱਕ ਵਿੱਚ ਮਾਰ ਦਿੱਤੀ? ਟਰੱਕ ਵਾਲਾ ਕਹਿ ਰਿਹਾ ਸੀ ਕਿ ਮੇਰੀ ਕੋਈ ਗਲਤੀ ਨਹੀਂ ਸੀ। ਰੋਹਨ, ਪਾਪਾ, ਗਲਤੀ ਮੇਰੀ ਹੀ ਸੀ, ਪਤਾ ਨਹੀਂ ਕਿਵੇਂ ਇੱਕਦਮ ਗੱਡੀ ਦਾ ਬੈਲੈਂਸ ਵਿਗੜ ਗਿਆ ਤੇ ਗੱਡੀ ਟਰੱਕ ਵਿੱਚ ਜਾ ਵੱਜੀ। ਅਵਨੀਸ਼, ਮੈਂ ਸਮਝਦਾ ਹਾਂ ਕਿ ਤੂੰ ਇਸ ਰਿਸ਼ਤੇ ਤੋਂ ਪਰੇਸ਼ਾਨ ਹੋਵੇਂਗਾ, ਤਾਂ ਹੀ ਤੇਰਾ ਧਿਆਨ ਗੱਡੀ ਵੱਲ ਨਹੀਂ ਸੀ। ਰੋਹਨ ਸੋਚਦਾ ਹੈ ਕਿ ਬਹੁਤ ਔਖਾ ਹੁੰਦਾ ਹੈ ਉਸ ਨੂੰ ਭੁੱਲ ਜਾਣਾ ਜਿਸ ਨੂੰ ਪਿਆਰ ਕਰਦੇ ਹੋਈਏ, ਪਰ ਉਹ ਕਹਿੰਦਾ, ਪਾਪਾ, ਇਹੋ ਜਿਹੀ ਕੋਈ ਗੱਲ ਨਹੀਂ, ਜੇ ਮੈਂ ਪਰੇਸ਼ਾਨ ਹੁੰਦਾ ਤਾਂ ਮੈਂ ਆਪ ਹੀ ਹਾਂ ਨਹੀਂ ਕਰਨੀ ਸੀ। ਸੋਨੂ ਤੇ ਕੀਰਤ ਵੀ ਰੋਹਨ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।